ਨਾਰੇ ਲਵਾਓ ਤੁਸੀਂ, ਅਸੀਂ ਖੜੇ ਨੇ ਨਾਲ। ਜਲਦੇ ਦਰਿਆ ਦੇ ਵਿੱਚੋਂ ਨਿਕਲਿਆ ਆਪਣਾ ਸਮਾਜ। ਅੱਜ ਕੁਝ ਵੀ ਨਹੀਂ, ਅੱਜ ਆਪਣਾ ਸਮਾਜ ਕਿੱਥੇ ਕਿਉਂ ਆ? ਜੋ ਆਪਾਂ ਜਥੇਬੰਦੀਆਂ ਤੌਰ ਤੇ, ਇਕੱਠਤਾ ਤੌਰ ਤੇ ਬਹੁਤ ਅੱਡ ਅੱਡ ਬਣੇ ਆ, ਹਰ ਇੱਕ ਗਲੀ ਮੁਹੱਲੇ 'ਚ ਆਪਣੇ ਆਪਣੇ ਪ੍ਰਧਾਨ ਨੇ। ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਜੀ, ਐਕਸ਼ਨ ਕਮੇਟੀ ਆ, ਪ੍ਰੋਫੈਸਰ ਹਰਨੇਕ ਸਿੰਘ ਦੇ ਨੇਤਰਤਵ ਉਹ ਸਾਰੀ ਟੀਮ, ਆਪਾਂ ਸੋਚਦੇ ਹਾਂ ਵੀ ਸਾਰਾ ਸਮਾਜ ਇਕੱਠਾ ਹੋ ਜੇ। ਅਸੀਂ ਚਾਹੁੰਦੇ ਇੱਕ ਭੈਣ ਭਾਈ, ਇੱਕ ਲੀਡਰ ਤੇ ਕੋਈ ਇਕੱਠਾ ਚੁੱਕੇ ਨਾ ਇੱਕ ਭਾਈਚਾਰੇ ਦੇ, ਕਿ ਆਪਾਂ ਇੱਕ ਬਗੈਰ ਬੁਲਾਏ ਉੱਥੇ ਪਹੁੰਚੀਏ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਆਪਾਂ ਉਰੇ ਆਏ ਆ ਆਪਣਾ ਇੱਕ ਬਦਲ ਦੋ, ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ, ਬਦਲ ਦੋ, ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ, ਬਦਲ ਦੋ, ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਉੱਕੀ ਦੁੱਕੀ ਚੱਕ ਦਿਆਂਗੇ, ਉੱਕੀ ਦੁੱਕੀ ਚੱਕ ਦਿਆਂਗੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇ ਵਿੱਚ ਆਪਾਂ ਨੂੰ ਹੱਕ ਲੈ ਕੇ ਦਿੱਤਾ ਰਾਜਨੀਤੀ 'ਚ। ਅੱਜ ਆਪਣੇ ਚੌਂਤੀ ਐਮਐਲਏ ਰਾਖਵਾਂ ਕਰਨ ਚੋਂ ਤੇ ਚਾਰ ਐਮਐਲਏ ਆਜ਼ਾਦ ਜਿੱਤ ਕੇ ਗਏ ਨੇ ਐਸਸੀ ਸਮਾਜ ਦੇ, ਔਰ ਉਹ ਗੁੱਗੇ ਗੋਲੇ ਬਣ ਕੇ ਉੱਥੇ ਬੈਠੇ ਨੇ, ਆਪਣੇ ਸਮਾਜ ਦੀ ਗੱਲ ਨਹੀਂ ਕਰਦੇ। ਉਹ ਆਪਣੇ ਹੱਕ ਆਪਾਂ ਨੂੰ ਲੈਣੇ ਪੈਣਗੇ। ਗੁਰੂ ਸਾਹਿਬ ਨੇ ਕਿਹਾ ਨਾ, ਕਹਿੰਦਾ ਕੋਈ ਕਿਸੇ ਕੋ ਰਾਜ ਨਾ ਹੈ, ਜੋ ਹੈ ਨਿਜ ਬਲ ਸੇ ਹੈ। ਤੇ ਹੁਣ ਤੁਹਾਨੂੰ ਵੀ ਬਲ ਇਸਤੇਮਾਲ ਕਰਨਾ ਪਊਗਾ, ਆਪਣੀ ਤਾਕਤ ਇਕੱਠੀ ਕਰਨੀ ਪਊਗੀ। ਜੋ ਆਪਾਂ ਕਹਿ ਦਿੰਦੇ ਬਾਬਾ ਜੀਵਨ ਸਿੰਘ ਨੇ, ਬਾਬਾ ਅੰਬੇਦਕਰ ਸਾਹਿਬ ਨੇ ਕੀ, ਆਪਾਂ ਨੇ ਕੀ ਕੀਤਾ? ਉਹ ਤਾਂ ਬਹੁਤ ਕੁਝ ਕਰ ਗਏ। ਹੁਣ ਆਪਣੀ ਵਾਰੀ ਹੈ, ਆਪਾਂ ਨੂੰ ਇਤਿਹਾਸ ਰਚਣਾ ਪਊਗਾ ਤੇ ਜਿਹੜੇ ਆਪਣੇ ਸਮਾਜ ਦੇ ਹੱਕ ਨੇ ਉਹ ਲੈਣੇ ਪੈਣਗੇ ਕੋਈ ਸਰਕਾਰ ਤੋਂ। ਪਹਿਲਾਂ ਇਹਨਾਂ ਨੇ ਆਪਾਂ ਨੂੰ ਅਫਸਰਾਂ ਵੇਲੇ ਕਿਹਾ ਜੀ ਇਹ ਲੋਕ ਬੁੱਧੀਜੀਵੀ ਨਹੀਂ ਹੈਗੇ, ਇਹ ਨੌਕਰੀਆਂ ਦੇ ਕਾਬਲ ਨਹੀਂ। ਫਿਰ ਜਿੰਨੇ ਸਮਾਜ ਆਪਾਂ ਨੂੰ ਪਤਾ ਜਿਹੜੇ ਚੋਰ ਫੜੇ ਹੋਏ ਨੇ, ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਜੀ ਨੇ ਉਹ ਵੀ ਬੋਲਤਾ, ਬਲਜੀਤ ਕੌਰ ਜੀ ਨੇ ਵੀ ਬੋਲਤਾ, ਅੱਜ ਤੱਕ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ।
ਉਧਰ ਆ ਕਹਿਣਗੇ ਬੰਦੇ ਆਪਣੇ ਉੱਧਰ ਹੀ ਖੜੇ ਨੇ ਸਾਰੇ। ਬਾਬਾ ਵੀ ਲਿਆਇਆ।
ਇੱਕ ਮੁਲਾਜ਼ਮ ਦੋ ਘੰਟੇ ਡਿਊਟੀ ਤੇ ਲੇਟ ਹੋ ਜੇ, ਉਹ ਬੰਦੇ ਨੂੰ ਜਦੇ ਸਸਪੈਂਡ ਕਰ ਦਿੰਦੇ ਨੇ। ਪਰ ਅੱਜ ਕਿਉਂ ਉਹ ਇਹਨਾਂ ਦੇ ਜਾਲੀ ਸਰਟੀਫਿਕੇਟ ਰੱਦ ਹੋਏ ਨੇ, ਉਹ ਸਾਰੇ ਇਹਨਾਂ ਦੇ ਯਾਰ ਨੇ, ਉਹ ਜਨਰਲ ਬੰਦੇ ਨੇ, ਇਹਨਾਂ ਦੇ ਸਮਾਜ ਦੇ ਬੰਦੇ ਨੇ, ਤਾਂ ਉਹਨਾਂ ਦੀ ਮਦਦ ਕਰਦੇ ਨੇ। ਤੇ ਜਿਹੜਾ ਹਜ਼ਾਰਾਂ ਦੀ ਗਿਣਤੀ ਤੇ ਜਾਲੀ ਸਰਟੀਫਿਕੇਟ ਬਣਿਆ, ਜੇ ਉਹ ਨਾ ਬਣਦੇ, ਉੱਥੇ ਤੁਹਾਡੇ ਬੱਚੇ, ਆਪਣੇ ਭੈਣ ਭਰਾ ਬੈਠੇ ਹੁੰਦੇ। ਆਪਣੇ ਭੈਣ ਭਰਾ ਦਿਹਾੜੀਆਂ ਕਰ ਰਹੇ ਨੇ, ਜੀਪੀਆਂ ਲਾ ਰਹੇ ਨੇ, ਕੋਈ ਦਿਹਾੜੀਆਂ ਤੇ ਕੰਮ ਕਰ ਰਿਹਾ। ਕਿਉਂ ਆਪਾਂ ਆਵਾਜ਼ ਨਹੀਂ ਕਰ ਰਹੇ?
ਕਿਸਾਨ ਯੂਨੀਅਨ ਜਥੇਬੰਦੀ ਹੈ, ਸੋਲਾਂ ਪਰਸੈਂਟ ਹੈ ਜ਼ਿਮੀਂਦਾਰ ਭਾਈਚਾਰਾ, ਆਪਾਂ ਚਾਲੀ ਪਰਸੈਂਟ ਤੋਂ ਉੱਪਰ ਆ, ਪਰ ਉਹ ਇਕੱਠੇ ਨੇ। ਅੱਜ ਦੇਖੋ, ਦਿੱਲੀ ਦੀ ਬੂਹਾ ਤੇ ਬੈਠੇ ਨੇ, ਬਾਰਡਰਾਂ ਤੇ ਬੈਠੇ ਨੇ, ਲੜਾਈ ਲੜ ਰਹੇ ਨੇ ਆਪਣੀ ਕੌਮ ਦੀ, ਆਪਣੇ ਸਮਾਜ ਪਿੱਛੇ। ਤੁਹਾਡੀ ਲੜਾਈ ਕੌਣ ਲੜੂਗਾ? ਕੋਈ ਨਹੀਂ ਲੜਦਾ। ਨਾ ਹੁਣ ਕਿਸੇ ਦੇਵੀ ਦੇਵਤੇ ਨੇ ਆਣਾ, ਨਾ ਹੋਰ ਨੇ। ਇਹ ਤੁਹਾਡੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ ਹੈ। ਜੇ ਕਹੋਗੇ ਨਾ ਵੀ ਆ ਕੇ ਕੌਣ ਨਹੀਂ ਲੜੂਗਾ, ਜਾਂ ਕੋਈ ਦਿੱਲੀ ਤੋਂ ਆ ਕੇ ਜਾਂ ਕੋਈ ਐਮਐਲਏ ਮੰਤਰੀ, ਜਿਵੇਂ ਆ ਕਹਿੰਦੇ ਸੀ ਭੁੱਖੜਾਂ ਦੀ ਸਰਕਾਰ ਹੈ ਤੇ ਅਸੀਂ ਬਦਲ ਦਾਂਗੇ ਬਦਲਾਵ। ਆਹ ਦੇਖੋ, ਸਭ ਤੋਂ ਵੱਧ ਲੁੱਟੀਆਂ ਆਪਣੇ ਸਮਾਜ ਦੇ, ਸਭ ਤੋਂ ਵੱਧ ਸ਼ੋਸ਼ਣ ਆਮ ਆਦਮੀ ਪਾਰਟੀ ਸਰਕਾਰ ਤੋਂ ਹੋ ਰਿਹਾ। ਐਸਸੀ ਕਮਿਸ਼ਨ ਦੇ ਦਸ ਮੈਂਬਰ ਸੀਗੇ, ਛੇ ਸਾਲ ਟਰਮ ਸੀ, ਸਾਰਾ ਖਤਮ ਕਰਤਾ। ਉਹਨਾਂ ਕੋਲੇ ਐ ਸੀ ਜਿੱਥੇ ਮਰਜ਼ੀ ਪੰਜਾਬ 'ਚ ਵਿਜ਼ਿਟ ਤੇ ਜਾ ਸਕਦੇ ਸੀ, ਜਿੱਥੇ ਐਸਸੀਆਂ ਦਾ ਧੱਕਾ ਹੁੰਦਾ ਸੀ। ਅੱਜ ਉਹਨਾਂ ਨੂੰ ਸੰਗਲਾਂ 'ਚ ਬੰਨ੍ਹ ਕੇ ਬਿਠਾਤਾ, ਉੱਥੇ ਕਿਤੇ ਨਹੀਂ ਜਾ ਸਕਦੇ। ਅੱਜ ਆਪਾਂ ਇਹ ਮੋਰਚੇ ਤੋਂ ਮੰਗ ਕਰਨੀ ਆ ਵੀ ਪੰਜਾਬ 'ਚ ਤੇਈ ਜ਼ਿਲ੍ਹੇ ਨੇ, ਤੇਈ ਐਸਸੀ ਕਮਿਸ਼ਨ ਦੇ ਮੈਂਬਰ ਹੋਣੇ ਚਾਹੀਦੇ ਨੇ ਤੇ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਰੱਦ ਹੋਏ ਨੇ, ਉਹਨਾਂ ਤੇ ਤੁਰੰਤ ਪਰਚਾ ਹੋਣਾ ਚਾਹੀਦਾ। ਅਗਰ ਸਰਕਾਰ ਨਹੀਂ ਕਰੂਗੀ ਤਾਂ ਅਸੀਂ ਫਿਰ ਪੱਕਾ ਮੋਰਚਾ ਲਾਵਾਂਗੇ, ਜਿਹਨੂੰ ਸਰਕਾਰਾਂ ਹਿਲਾ ਨਹੀਂ ਸਕਦੀਆਂ। ਤੁਸੀਂ ਸਾਰੇ ਸਹਿਮਤ ਹੋ? ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਵਾਜ਼ ਉੱਪਰ ਤੱਕ ਜਾਣੀ ਚਾਹੀਦੀ ਆ, ਪ੍ਰਮਾਤਮਾ ਨੂੰ ਪਤਾ ਚੱਲ ਰਿਹਾ। ਬਾਰਾਂ ਸਾਲ ਬਾਅਦ ਤਾਂ
ਚੱਲ ਗਿਆ ਪਤਾ।
ਹਾਂ, ਚੱਲ ਗਿਆ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਬੀਸੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਬੀਸੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਬੀਸੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਜਿਹੜਾ ਆ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰਿਆਂ ਦੇ ਜਿਹੜੇ ਅਧਿਕਾਰ, ਹੱਕ, ਜਿਹੜੇ ਲੋਕ ਸਾਡੇ ਰਿਜ਼ਰਵੇਸ਼ਨ ਦੀ ਚੋਰੀ ਕਰਕੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਸਾਡੇ ਪਰਿਵਾਰਾਂ ਦੇ ਅਧਿਕਾਰ ਖਾਂਦੇ ਸਨ। ਸੋ ਪਿਛਲੇ ਦਿਨੀਂ ਇੱਕ ਮੋਰਚਾ ਜਿਹੜਾ ਆ ਉਹ ਮੋਹਾਲੀ ਵਿਖੇ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਪ੍ਰੋਫੈਸਰ ਹਰਨੇਕ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੱਗਿਆ। ਸਮਾਜ ਨੇ ਉੱਥੇ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਸੰਘਰਸ਼ ਕੀਤਾ। ਸਰਕਾਰ ਨੇ ਸਾਨੂੰ ਲੋਲੀਪੌਪ ਦੇ ਕੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਇਹ ਗੱਲ ਕਹੀ ਕਿ ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੂੰਗਾ, ਪਰ ਜਿਹੜਾ ਸੀਐਮ ਸਾਹਿਬ ਵੱਲੋਂ ਕੋਈ ਵੀ ਜਿਹੜਾ ਆ ਉਹ ਸਖਤ ਐਕਸ਼ਨ ਉਹਨਾਂ ਲੋਕਾਂ ਤੇ ਨਹੀਂ ਲਿਆ ਗਿਆ। ਇਸ ਜਿਹੜਾ ਅੱਜ ਧੂਰੀ ਵਿਖੇ ਸੀਐਮ ਸਿਟੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ। ਮੈਂ ਧੰਨਵਾਦ ਕਰਦਾ ਆਪਣੇ ਗਰੀਬ ਪਰਿਵਾਰਾਂ ਦਾ, ਮਜ਼ਲੂਮਾਂ ਲੋਕਾਂ ਦਾ, ਜਿਹੜੇ ਲੋਕ ਸਾਡੇ ਆਪਣੇ ਅਧਿਕਾਰਾਂ ਤੇ ਹੱਕਾਂ ਲਈ ਆਪ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਤੇ ਜਿਨ੍ਹਾਂ ਨੇ ਇੱਥੇ ਹਿੱਸਾ ਲਿਆ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਲੜਾਈ ਜਿਹੜੀ ਹੈ, ਇਹ ਲੜਾਈ ਕਿਸੇ ਇੱਕ ਭਾਈਚਾਰੇ ਦੀ ਨਹੀਂ ਹੈ, ਇਹ ਲੜਾਈ ਹਰ ਇੱਕ ਪਰਿਵਾਰ ਦੀ ਹੈ ਜਿਨ੍ਹਾਂ ਦੇ ਅਧਿਕਾਰ ਖਾਧੇ ਗਏ, ਜਿਨ੍ਹਾਂ ਦੇ ਹੱਕ ਖਾਧੇ ਗਏ, ਇਹ ਉਹਨਾਂ ਦੀ ਲੜਾਈ ਹੈ।
ਡਾਕਟਰ ਦਲਜੀਤ ਚੌਹਾਨ ਜੀ ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਜੈ ਪੀ ਜੈ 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 ਪੀ ਜੈ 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 ਪੀ। ਜਾਲੀ ਸਰਟੀਫਿਕੇਟ ਦੋਸ਼ੀਆਂ ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਐਸਸੀ ਕਮਿਸ਼ਨ ਨੂੰ ਮਜ਼ਬੂਤ ਕਰੋ, ਮਜ਼ਬੂਤ ਕਰੋ, ਮਜ਼ਬੂਤ ਕਰੋ। ਸਫਾਈ ਸੇਵਕ ਸੀਵਰਮੈਨਾਂ ਨੂੰ ਪੱਕਾ ਕਰੋ, ਪੱਕਾ ਕਰੋ, ਪੱਕਾ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਰੋਸ ਧਰਨਾ ਧੂਰੀ ਦੇ ਵਿੱਚ ਵਿੱਕੀ ਪਰੋਚਾ ਜੀ, ਸਾਡੇ ਪ੍ਰੋਫੈਸਰ ਹਰਨੇਕ ਸਿੰਘ ਜੀ ਤੇ ਬਾਬਾ ਜੀ ਨਛੱਤਰ ਨਾਥ ਜੀ ਦੀ ਅਗਵਾਈ ਦੇ ਵਿੱਚ ਇੰਨਾ ਵੱਡਾ ਮੀਂਹ ਵਰਦੇ ਦੇ ਵਿੱਚ ਇਕੱਠ ਹੋਇਆ। ਇਹ ਜੋ ਸਾਡੇ ਬੀਸੀ ਤੇ ਐਸਸੀ ਵਰਗ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਜਾਲੀ ਸਰਟੀਫਿਕੇਟ ਬਣਾ ਕੇ ਜਨਰਲ ਵਰਗ ਦੇ ਲੋਕ ਜਿਹੜੇ ਉਹ ਨੌਕਰੀਆਂ ਕਰ ਰਹੇ ਆ ਤੇ ਸਾਡੇ ਬੱਚਿਆਂ ਦੇ ਭਵਿੱਖ ਦੇ ਉੱਤੇ ਡਾਕਾ ਮਾਰ ਰਹੇ। ਮੈਂ ਅੱਜ ਦੇ ਇਸ ਮੈਂ ਅੱਜ ਦੇ ਇਸ ਰੋਸ ਮਾਰਚ ਜਿਹੜਾ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਵਰਦੇ ਮੀਂਹ ਦੇ ਵਿੱਚ ਲਗਾਇਆ ਗਿਆ, ਇਸ ਮੰਚ ਤੋਂ ਐਲਾਨ ਕਰਦੀ ਹਾਂ, ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੀ ਹਾਂ ਕਿ ਉਹ ਜਾਲੀ ਸਰਟੀਫਿਕੇਟ ਜਿਹੜੇ ਰੱਦ ਕੀਤੇ ਨੇ ਉਹਨਾਂ ਦੇ ਉੱਤੇ ਆਪਣੇ ਕਾਰਵਾਈ ਕਰੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਜਿਹੜੇ ਪੈਸੇ ਇਹਨਾਂ ਨੇ ਸਾਡੇ ਸਮਾਜ ਦਾ ਹੱਕ ਖਾ ਕੇ ਇਕੱਠੇ ਕੀਤੇ ਨੇ ਉਹ ਸਾਡੇ ਬੱਚਿਆਂ ਦੀ ਭਲਾਈ ਦੇ ਉੱਤੇ ਜਿਹੜੇ ਲਗਾਏ ਜਾਣ। ਦੂਸਰਾ ਜਿਹੜਾ ਕਿ ਆਪਣੇ ਐਸਸੀ ਕਮਿਸ਼ਨ ਦਾ ਮੈਂਬਰਾਂ ਦੀ ਗਿਣਤੀ ਜਿਹੜੀ ਆ ਉਹ ਘੱਟ ਕਰ ਦਿੱਤੀ ਗਈ ਆ। ਉਹਨਾਂ ਦੀ ਗਿਣਤੀ ਜੇ ਤੇਈ ਜ਼ਿਲ੍ਹੇ ਆ ਤੇ ਐਸਸੀ ਕਮਿਸ਼ਨ ਦੀ ਗਿਣਤੀ ਤੇਈ ਹੋਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ, ਜਿੱਥੇ ਉਹਨਾਂ ਨੂੰ ਅਧਿਕਾਰ ਦਿੱਤਾ ਜਾਂਦਾ ਉੱਥੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਉਹਨਾਂ ਦੇ ਉੱਤੇ ਭਗਵੰਤ ਮਾਨ ਸਰਕਾਰ ਨੇ ਰੋਕ ਲਗਾ ਦਿੱਤੀ ਜਾ, ਜਿਹਦਾ ਕਰਕੇ ਐਸਸੀਆਂ ਦੇ ਉੱਤੇ ਵੱਧ ਜਿਹੜੇ ਆ ਉਹ ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ। ਮੈਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਪੂਰੀ ਤੇਜ਼ ਕੀਤੀ ਜਾਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ ਉਹਨਾਂ ਨੂੰ ਦਵਾਏ ਜਾਣ ਤੇ ਉਹਨਾਂ ਦੇ ਉੱਤੇ ਅਤਿਆਚਾਰ ਬੰਦ ਕੀਤਾ ਜਾਵੇ। ਧੰਨਵਾਦ।
ਮਨਰੇਗਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜੀ, ਜੋ ਮਨਰੇਗਾ ਦਾ?
ਨਰੇ- ਨਰੇਗਾ ਮਜ਼ਦੂਰ ਜਿਹੜੇ ਆ, ਉਹਨਾਂ ਉਹਨਾਂ ਦੀ ਗਿਣਤੀ, ਨਰੇਗਾ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ, ਉਹ ਘੱਟੋ ਘੱਟ
ਹੁਣ ਜੋ ਨੱਬੇ ਦਿਨ ਨੱਬੇ ਦਿਨ ਕੰਮ ਮਿਲ ਰਿਹਾ ਹੈ ਆਮ ਵਰਗ ਨੂੰ,
ਉਹਨਾਂ ਨੂੰ ਸਾਲ ਦੇ ਤਿੰਨ ਸੌ ਪੈਂਹਠ ਦਿਨ ਕੰਮ ਮਿਲਣਾ ਚਾਹੀਦਾ ਤੇ ਉਹਨਾਂ ਦੀ ਜਿਹੜੀ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ, ਉਹਨਾਂ ਨੂੰ ਘੱਟੋ ਘੱਟ ਸੱਤ ਸੌ ਰੁਪਈਆ ਕਰਨਾ ਚਾਹੀਦਾ, ਕਿਉਂਕਿ ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਇੰਨੇ ਪੈਸਿਆਂ ਦੇ ਨਾਲ ਨਾ ਤੇ ਉਹ ਚੰਗੀ ਰੋਟੀ ਖਾ ਸਕਦੇ ਆ, ਨਾ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ।
ਠੀਕ ਹੈ ਜੀ। ਦਿਹਾੜੀ ਹੈ ਜੋ, ਠੀਕ ਹੈ ਜੀ। Thank thank
ਦੂਜੀ ਗੱਲ ਹੈ, ਜਿਹੜਾ ਸਿੱਖਿਆ ਅਧਿਕਾਰ ਐਕਟ ਦੋ ਹਜ਼ਾਰ ਨੌ ਆ, ਉਹ ਪੰਜਾਬ ਦੇ ਵਿੱਚ ਇਹਨਾਂ ਨੂੰ ਲਾਗੂ ਕਰਨਾ ਚਾਹੀਦਾ।
thank
ਕੀਤਾ ਗਿਆ ਮੂਲ ਨਿਵਾਸੀ ਲੋਕਾਂ ਵੱਲੋਂ। ਇਹਦਾ ਮੁੱਖ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਾਲ ਜਿਹੜੇ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੇ ਜਿਹੜੇ ਬਹੁਤ ਸਾਰੇ ਦੁੱਖ ਤਕਲੀਫਾਂ ਕੀਤੀਆਂ ਜਾ ਰਹੀਆਂ ਇਹਨਾਂ ਨਾਲ ਔਰ ਇਹਨਾਂ ਦੇ ਹੱਕਾਂ ਨੂੰ ਖੋਹਣ ਦਾ ਮਾਮਲਾ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਇਹ ਮਾਰਚ ਅਰੇਂਜਮੈਂਟ ਕੀਤਾ।
ਵਿੱਕੀ ਜੀ, ਇੱਧਰ ਆਓ ਤੁਸੀਂ, ਉੱਧਰ ਖੜੋ ਥੋੜਾ ਜਿਹਾ। ਆ ਜਾਓ, ਆ ਜਾਓ, ਕੋਈ ਨਾ,
ਇਹ ਕੇਵਲ ਐਸ ਸੀ ਬੀ ਸੀ ਦਾ ਇੱਕ ਰਿਜ਼ਰਵੇਸ਼ਨ ਦਾ ਮਾਮਲਾ ਨਹੀਂ, ਇਹ ਉਹਨਾਂ ਦੀ ਆਜ਼ਾਦੀ ਦਾ ਵੀ ਮਾਮਲਾ ਹੈ, ਕਿਉਂਕਿ ਉਹ ਥੋੜੇ ਗੁਲਾਮੀ ਦੀ ਅਵਸਥਾ 'ਚ ਉਹਨਾਂ ਦੀ ਗੁਜ਼ਾਰੀ ਹੈ, ਤਾਂ ਉਹੀ ਉਹਨਾਂ ਦੀ ਪ੍ਰੋਬਲਮ ਹੈ।
ਉਰੇ ਆ ਜਾਓ।
ਉਹਨੂੰ ਉਹਨਾਂ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੇ ਹੱਕ ਬਰਕਰਾਰ ਕਰਾਉਣ ਲਈ ਔਰ ਜਿਹੜੀਆਂ ਬਾਕੀ ਮੰਗਾਂ ਨੇ, ਜਿਵੇਂ ਅੱਜ ਇੱਥੋਂ ਦਾ ਐਸ ਸੀ ਬੀ ਸੀ ਸਮਾਜ ਜਿਹੜਾ ਉਹ ਬਹੁਤ ਹੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਹੈ ਔਰ ਉਹਨਾਂ ਨੂੰ ਜਿਹੜੀਆਂ ਫਾਈਵ ਈਅਰ ਪਲਾਨ ਸਕੀਮ ਜਿਹੜੀਆਂ ਨੇ, ਕੰਪੋਨੈਂਟ ਪਲਾਨ ਸਕੀਮ ਜਿਹੜੀਆਂ ਨੇ, ਉਹਨਾਂ ਦਾ ਪਿੰਡਾਂ 'ਚ ਕੋਈ ਫਾਇਦਾ ਨਹੀਂ ਹੋ ਰਿਹਾ ਔਰ ਜਿਹੜੀ ਰਿਜ਼ਰਵੇਸ਼ਨ ਠੀਕ ਲਾਗੂ ਨਹੀਂ।
ਅਗਲਾ ਪ੍ਰਦਰਸ਼ਨ ਕੀ ਹੋਏਗਾ? ਅਗਲਾ ਅਗਲਾ
ਅਗਲਾ ਸੰਘਰਸ਼ ਸਾਡਾ ਇਹ ਹੈ ਕਿ ਪੰਦਰਾਂ ਅਗਸਤ ਨੂੰ ਜਿੱਥੇ ਜਿੱਥੇ ਵੀ ਪੰਜਾਬ ਦੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਝੰਡਾ ਲਹਿਰਾਉਣਗੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦਾਂਗੇ ਹਰ ਜ਼ਿਲ੍ਹੇ ਵਿੱਚ, ਔਰ ਹਰ ਜ਼ਿਲ੍ਹੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇਹ ਜਿਹੜੀ ਮੂਵਮੈਂਟ ਹੈ ਉਹ ਚੱਲ ਰਹੀ ਹੈ।
ਲਾਸਟ ਟਾਈਮ ਤੁਹਾਡੀ ਮੀਟਿੰਗ ਹਰਪਾਲ ਚੀਮਾ ਜੀ ਨਾਲ ਹੋਈ ਸੀ ਜੀ, ਉਸ ਦੇ ਵਿੱਚ ਕੀ ਆਸ਼ਵਾਸਨ ਦਵਾਇਆ ਸੀ ਉਹਨਾਂ ਨੇ?
ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਇਹ ਲਾਗੂ ਕਰਾਂਗੇ, ਹਾਂ,
ਲਾਗੂ ਕਰਾਂਗੇ,
ਬਾਬਾ ਸਾਹਿਬ ਤੇਰੀ ਸੋਚ ਤੇ
ਤਾਂ ਉਹ ਉਹ ਨਾ ਹੀ ਤਾਂ ਲਾਗੂ ਹੋਈ ਹੈ ਚੀਜ਼ ਅਜੇ ਤੱਕ, ਨਾ ਹੀ ਉਹਨਾਂ ਨੂੰ ਸਜ਼ਾ ਮਿਲੀ ਹੈ ਕੋਈ ਜਿਨ੍ਹਾਂ ਨੇ ਜਾਲੀ ਸਰਟੀਫਿਕੇਟ ਬਣਾਏ ਸੀਗੇ।
ਪਰ ਉਹਨਾਂ ਨੇ ਲਾਗੂ ਨਹੀਂ ਕੀਤਾ। ਹਾਂ ਹਾਂ,
ਤੁਸੀਂ ਸਾਰੇ ਵੀ ਵਧਾਈ
ਤੇ ਉਹਨਾਂ ਦੇ ਖਿਲਾਫ ਅਸੀਂ ਲਗਾਤਾਰ ਪ੍ਰੋਟੈਸਟ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਉਹ ਖਾਰਜ ਨਹੀਂ ਹੁੰਦੇ, ਔਰ ਪੂਰੇ ਇੰਡੀਆ 'ਚ ਲੜਾਈ ਹੁਣ ਚੱਲੇਗੀ, ਇਕੱਲੇ ਇੱਥੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ, ਧੰਨਵਾਦ ਜੀ, thank you. ਚਲੋ।
ਚਲੋ ਚਲੋ, ਬੋਲੋ, ਜਿੰਨੇ ਮਰਜ਼ੀ ਕਰਾਓ।
ਸਾਡੀ ਵੀ
ਲਓ,
ਹਾਂਜੀ ਹਾਂਜੀ, ਆ ਜਾਓ। ਹਾਂਜੀ ਸਰ, ਅੱਜ ਉਰੇ ਕਿਸ ਚੀਜ਼ ਦਾ ਧਰਨਾ ਸੀਗਾ?
ਅੱਜ ਜਿਹੜਾ ਸਾਡੇ ਸਾਰੇ ਹੀ ਸਮੂਹ ਐਸਸੀ ਬੀਸੀ ਸਮਾਜ ਵੱਲੋਂ ਇੱਕ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਕੀਤਾ ਗਿਆ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਕੁਝ ਜਨਰਲ ਵਰਗ ਦੇ ਲੋਕ ਨੇ ਸਾਡੇ ਐਸਸੀ ਸਮਾਜ ਦੇ ਹੱਕ ਖੋਹ ਕੇ, ਜਿਹੜੇ ਮੈਂ ਸਮਝਦਾ ਜਿਹੜੇ ਉਹ ਚੋਰ ਸਾਡੇ ਐਸਸੀ ਸਮਾਜ ਦੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਦਾ ਆਨੰਦ ਮਾਣ ਰਹੇ ਨੇ, ਜਦਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਬੜੀ ਤਸ਼ੱਦਦ ਦੇ ਨਾਲ, ਬੜੀ ਜਲੀਲਤਾ ਨੂੰ ਸਹਿੰਦੇ ਹੋਏ, ਮੈਂ ਸਮਝਦਾ ਬੜੀ ਮੁਸ਼ਕਲ ਦੇ ਨਾਲ ਜਿਹੜਾ ਇਹਨਾਂ ਨੇ ਜੋ ਸਾਨੂੰ ਅਧਿਕਾਰ ਦਵਾ ਕੇ ਲੈ ਕੇ ਦਿੱਤੇ ਨੇ, ਉਹ ਅਧਿਕਾਰ ਇਹ ਚੋਰਾਂ ਨੇ ਸਾਡੇ ਕੋਲੋਂ ਖੋਹੇ ਹੋਏ ਨੇ। ਅੱਜ ਸਾਡੇ ਸਮਾਜ ਦੇ ਪੜ੍ਹੇ ਲਿਖੇ ਨੌਜਵਾਨ ਬੱਚੇ ਬੱਚੀਆਂ ਅੱਜ ਮਜ਼ਦੂਰੀ ਕਰਨ ਦੇ ਲਈ, ਨਰੇਗਾ ਦੇ ਵਿੱਚ ਕੰਮ ਕਰਨ ਦੇ ਲਈ, ਝੋਨਾ ਲਾਉਣ ਦੇ ਲਈ ਜਿਹੜਾ ਮਜਬੂਰ ਹੋ ਰਹੇ ਨੇ। ਦੂਜੇ ਪਾਸੇ ਸਾਡੇ ਹੱਕਾਂ ਤੇ ਡਾਕਾ ਮਾਰ ਕੇ ਇਹ ਅੱਜ ਰਾਜੇ ਬਣੇ ਬੈਠੇ ਨੇ।
ਦੂਜਾ ਮੈਂ ਪੁੱਛਣਾ ਚਾਹਾਂਗਾ ਕਿ ਐਸਸੀ ਕਮਿਸ਼ਨ ਨੂੰ ਜੋ ਅਸਾਮੀਆਂ ਘਟਾਈਆਂ ਗਈਆਂ ਨੇ, ਮੈਂਬਰ ਘਟਾਏ ਗਏ ਨੇ ਇਹਨਾਂ ਦੀਆਂ, ਉਸ ਬਾਰੇ ਕੀ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਐਸਸੀ ਕਮਿਸ਼ਨ ਹੈ, ਜਦੋਂ ਕਿਸੇ ਐਸਸੀ ਸਮਾਜ ਦੇ ਵਿਅਕਤੀ ਦੇ ਨਾਲ ਕੋਈ ਧੱਕਾ ਹੁੰਦਾ ਹੈ, ਉਹ ਤੇ ਕੋਈ ਤਸ਼ੱਦਦ ਕੀਤਾ ਜਾਂਦਾ ਜਾਂ ਉਹਦੇ ਹੱਕ ਮਾਰੇ ਜਾਂਦੇ ਨੇ, ਉਹਨੂੰ ਇਨਸਾਫ ਨਹੀਂ ਮਿਲਦਾ, ਸਰਕਾਰੀ ਦਰਬਾਰੇ ਜਾਂ ਪ੍ਰਸ਼ਾਸਨ ਉਹਨੂੰ ਇਨਸਾਫ ਨਹੀਂ ਦਿੰਦਾ, ਐਸਸੀ ਕਮਿਸ਼ਨ ਇੱਕ ਐਦਾਂ ਦਾ ਅਦਾਰਾ ਹੈ, ਉਸ ਤੋਂ ਉਸ ਵਿਅਕਤੀ ਨੂੰ ਉਮੀਦ ਹੁੰਦੀ ਹੈ। ਐਸਸੀ ਕਮਿਸ਼ਨ ਮੌਕੇ ਤੇ ਜਾ ਕੇ ਜਿਹੜਾ ਉਹ ਲੋਕਾਂ ਨੂੰ ਇਨਸਾਫ ਮੁਹੱਈਆ ਕਰਵਾਉਂਦਾ, ਜਿਹੜੇ ਤਸ਼ੱਦਦ ਕਰਨ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਕਰਾਉਂਦਾ। ਪਰ ਪੰਜਾਬ ਸਰਕਾਰ ਨੇ ਐਸਸੀ ਕਮਿਸ਼ਨ ਨੂੰ ਪੂਰੀ ਤਰ੍ਹਾਂ ਜਿਹੜਾ ਕਮਜ਼ੋਰ ਕੀਤਾ, ਇਹਦੇ ਪਰ ਕੁਤਰੇ ਨੇ। ਜਿੱਥੇ ਮੈਂਬਰਾਂ ਦੀ ਗਿਣਤੀ ਘਟਾਈ ਗਈ ਹੈ, ਉਸ ਦੇ ਨਾਲ ਇਹਦੀ ਟਰਮ ਘਟਾਈ ਗਈ ਹੈ, ਇਹਨੂੰ ਬੌਂਡ ਕਰਕੇ ਰੱਖ ਦਿੱਤਾ। ਪਹਿਲਾਂ ਵੀ ਸਰਕਾਰਾਂ ਬਣੀਆਂ ਨੇ, ਪਰ ਕਦੇ ਵੀ ਐਸਸੀ ਕਮਿਸ਼ਨ ਦੇ ਵਿੱਚ ਕਿਸੇ ਸਰਕਾਰ ਨੇ ਕਦੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਇਹ ਪਹਿਲੀ ਸਰਕਾਰ ਹੈ ਜਿਹਨੇ ਐਸਸੀ ਕਮਿਸ਼ਨ ਨੂੰ ਕਮਜ਼ੋਰ ਕਰਕੇ ਉਹਨੂੰ ਬੌਂਡ ਕਰਤਾ। ਜਦੋਂ ਕਿਸੇ ਤੇ ਕੋਈ ਜ਼ੁਲਮ ਹੁੰਦਾ, ਕੋਈ ਸ਼ਿਕਾਇਤ ਆਉਂਦੀ ਹੈ, ਤਾਂ ਮੌਕੇ ਤੇ ਤੁਰੰਤ ਐਸਸੀ ਕਮਿਸ਼ਨ ਪਹੁੰਚ ਕੇ ਪ੍ਰਸ਼ਾਸਨ ਨੂੰ ਤਲਬ ਕਰਕੇ ਉਹਤੇ ਕਾਰਵਾਈ ਕਰਦਾ। ਕਿ ਦੇਸ਼ ਨੂੰ ਜੇ ਖੁਸ਼ਹਾਲ ਬਣਾਉਣਾ, ਹਰ ਇੱਕ ਨੂੰ ਪੈਣਾ ਸਮਝਾਉਣਾ। ਜੇ ਚਾਹੁੰਦੇ ਹੋ ਭਲਾ ਕੌਮ ਦਾ, ਸਿੱਖ ਲਓ ਮਿਲ ਕੇ ਰਹਿਣਾ, ਪੜੋ, ਜੁੜੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਕਹਿਣਾ। ਸਤਿਕਾਰਯੋਗ ਸਾਥੀਓ, ਅੱਜ ਅਸੀਂ ਸਾਰੇ ਹੀ ਪੰਜਾਬ ਦੇ ਵੱਖ-ਵੱਖ ਕੋਨੇ ਤੋਂ ਆਪਣੇ ਹੱਕਾਂ ਦੇ ਲਈ
ਅੱਜ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਇਆ। ਸਤਿਕਾਰਯੋਗ ਸਾਥੀਓ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਡਾ ਜਿਹੜਾ ਧਰਨਾ, ਸਾਡਾ ਜਿਹੜਾ ਵਿਰੋਧ, ਅਸੀਂ ਕਿਸੇ ਜੱਟ ਦਾ ਵਿਰੋਧ ਨਹੀਂ ਕਰਦੇ, ਉਹ ਚੋਰਾਂ ਦਾ ਵਿਰੋਧ ਕਰਦੇ ਹੈ। ਉਹ ਚੋਰਾਂ ਦਾ ਵਿਰੋਧ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਬੜਾ ਤਸ਼ੱਦਦ, ਬੜੀ ਜਿਲਤਾਂ ਸਹਿੰਦੇ ਹੋਏ ਜੋ ਸਾਨੂੰ ਅਧਿਕਾਰ ਦਿਵਾਏ ਨੇ, ਜਿਹੜੇ ਚੋਰ ਉਹ ਸਾਡੇ ਅਧਿਕਾਰ ਖੋਈ ਬੈਠੇ ਨੇ, ਉਹ ਚੋਰੀ ਕਰਕੇ ਅੱਜ ਸਾਡੇ ਬੱਚੇ, ਪੜ੍ਹੇ ਲਿਖੇ ਸਾਡੇ ਨੌਜਵਾਨ ਬੱਚੇ ਬੱਚੀਆਂ ਮਜ਼ਦੂਰੀ ਕਰਨ ਦੇ ਲਈ, ਨਰੇਗਾ ਦੇ ਵਿੱਚ ਕੰਮ ਕਰਨ ਦੇ ਲਈ, ਝੋਨਾ ਲਾਉਣ ਦੇ ਲਈ ਮਜਬੂਰ ਹੋ ਰਹੇ ਨੇ। ਪਰ ਉਹ ਚੋਰ ਜਿਨ੍ਹਾਂ ਨੂੰ ਸਾਡੇ ਲੋਕਾਂ ਚੋਂ ਸਮੈਲ ਆਉਂਦੀ ਹੈ, ਬਦਬੂ ਮਾਰਦੀ ਹੈ, ਪਰ ਸਾਡੇ ਸਰਟੀਫਿਕੇਟ ਬਣਾ ਕੇ ਅੱਜ ਉਹ ਆਨੰਦ ਮਾਣ ਰਹੇ ਨੇ। ਸਾਡਾ ਉਹਨਾਂ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਹੈ, ਸਾਰੇ ਹੀ ਐਸਸੀ ਬੀਸੀ ਸਾਰੇ ਸਾਥੀ ਇਕੱਠੇ ਮਿਲ ਕੇ ਜਿਹੜੇ ਧਰਨੇ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਏ ਆ। ਸਤਿਕਾਰਯੋਗ ਸਾਥੀਓ, ਇਹ ਮੀਂਹ, ਇਹ ਤੂਫਾਨ, ਇਹ ਸਾਡੀ ਲੜਾਈ ਨਹੀਂ ਰੋਕ ਸਕਦੇ। ਅਸੀਂ ਅੱਜ ਇਸ ਗੱਲ ਦਾ ਵੀ ਐਲਾਨ ਕਰਨਾ ਕਿ ਉਹ ਚੋਰਾਂ ਨੂੰ ਨੱਥ ਕਿੱਦਾਂ ਪਾਉਣੀ ਹੈ, ਕਿਉਂਕਿ ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਦੀ ਸੁਰੱਖਿਆ ਕਰ ਰਹੀ ਹੈ, ਹਿਫਾਜ਼ਤ ਕਰ ਰਹੀ ਹੈ, ਬਚਾ ਰਹੀ ਹੈ ਉਹ ਚੋਰਾਂ ਨੂੰ। ਪਰ ਸਾਨੂੰ ਅੱਜ ਆਪਣੇ ਅਧਿਕਾਰ ਲੈਣ ਦੇ ਲਈ, ਸਾਡੇ ਬੱਚਿਆਂ ਦੇ ਭਵਿੱਖ ਦੇ ਲਈ ਇੱਕ ਲੜਾਈ ਜਿਹੜੀ ਸ਼ੁਰੂ ਕੀਤੀ ਹੈ, ਇਹਦੀ ਰੂਪਰੇਖਾ ਸਾਡੇ ਪ੍ਰੋਫੈਸਰ ਹਰਨੇਕ ਸਿੰਘ ਜੀ, ਨਛੱਤਰ ਨਾਥ ਜੀ, ਹੋਰ ਸਾਡੇ ਸਮਾਜ ਦੇ ਵਿੱਕੀ ਸ਼ਕਤੀ ਜੀ, ਸਾਰੇ ਸਾਡੇ ਜਿਹੜੇ ਸਾਥੀ ਜੋ ਦਿਨ ਰਾਤ ਲੱਗੇ ਹੋਏ ਨੇ ਸਮਾਜ ਦੇ ਲਈ, ਸਮਾਜ ਦੇ ਹੱਕ ਲੈਣ ਦੇ ਲਈ, ਸਮਾਜ ਨੂੰ ਇਨਸਾਫ ਦਿਵਾਉਣ ਦੇ ਲਈ। ਸਤਿਕਾਰਯੋਗ ਸਾਥੀਓ, ਸਾਨੂੰ ਜ਼ਰੂਰਤ ਹੈ ਚੈਨ ਸਿਸਟਮ ਬਣਨ ਦੀ, ਕੜੀ ਨਾਲ ਕੜੀ ਜੋੜਨ ਦੀ। ਜਦੋਂ ਕਿਸੇ ਨੂੰ ਸੁਨੇਹਾ ਲੱਗਦਾ, ਆਪਣੇ ਸਾਰੇ ਰੁਝੇਵੇਂ ਛੱਡ ਕੇ ਆਪਣੇ ਅੰਦੋਲਨ ਦੇ ਵਿੱਚ ਪਹੁੰਚੋ। ਗੱਲਾਂ ਬਹੁਤ ਨੇ ਕਰਨ ਵਾਲੀਆਂ, ਕਿਉਂਕਿ ਇੱਕ ਤਾਂ ਮੌਸਮ ਮੌਸਮ ਨੇ ਜਿਹੜਾ ਸਿਸਟਮ ਖਰਾਬ ਕੀਤਾ, ਪਰ ਅਸੀਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇਹ ਪਾਣੀ ਤੋਂ ਨਹੀਂ ਡਰਦੀਆਂ, ਇਹ ਬਰਸਾਤ ਤੋਂ ਨਹੀਂ ਡਰਦੀਆਂ, ਜੇ ਜ਼ਰੂਰਤ ਪਈ ਗੋਲੀਆਂ ਦੇ ਮੂਹਰੇ ਖੜ੍ਹਨ ਤੋਂ ਨਹੀਂ ਡਰਦੀਆਂ, ਤੋਪਾਂ ਦੇ ਅੱਗੇ ਖੜ੍ਹਨ ਤੋਂ ਨਹੀਂ ਡਰਦੀਆਂ।